ਹਾਂ, ਘਰ ਘਰ ਚ ਅਰਦਾਸਾਂ ਕਰੋ, ਜਿੰਨੇ ਵੀ ਇਸ ਮੈਨੂੰ ਮੀਡੀਆ ਰਾਹੀਂ ਹਨਾ ਮਾਧਿਅਮ ਰਾਹੀਂ ਵੇਖ ਰਹੇ ਨੇ, ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਬਾਈ, ਹਾਲਤ ਕਿੱਦਾਂ ਦੀ ਆ? ਤੁਸੀਂ ਜਾ ਕੇ ਆਏ ਹੋ,
ਗੱਲਬਾਤ ਹੋਈ ਹੈ ਜੀ ਕਿਸੇ ਨਾਲ?
ਹਾਂ,
ਦੇਖ ਕੇ ਆਏ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਗੱਲਬਾਤ ਹੋਈ ਹੈ ਜੀ?
ਨਹੀਂ
ਡਾਕਟਰ ਕੀ ਕਹਿ ਰਹੇ ਆ?
ਕੀ ਹਾਲਾਤ ਨੇ?
ਵੀਰੇ, ਹਜੇ ਤੱਕ ਹਜੇ ਤੱਕ ਬਹੁਤ ਨਾਜ਼ੁਕ ਆ ਵੀਰੇ। ਬਾਕੀ ਅਰਦਾਸਾਂ ਕਰੋ, ਤੁਹਾਨੂੰ ਵੀ ਇੱਥੇ ਇੱਥੇ ਖੜੇ ਵੀ ਬਸ ਅਰਦਾਸ ਕਰੋ ਤੇ ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ।
ਸਾਰੇ ਸਾਰੇ ਬੇ- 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 ਬੇਨਤੀ ਸੁਣੋ ਬ੍ਰਦਰ, ਬੇਨਤੀ ਬੇਨਤੀ ਸੁਣੋ। ਦੇਖੋ, ਅ, ਅੰਦਰ ਹਜੇ ਡਾਕਟਰਸ ਮਿਲਣ ਨਹੀਂ ਦੇ ਰਹੇ, ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, ਰਾਜਵੀਰ ਜਵੰਦੇ ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ, please. Thank you very much.
ਕਿਸੇ ਨਾਲ ਦੇ ਸਾਥੀ ਨਾਲ ਉਹਨਾਂ ਦੀ ਤੁ- ਤੁਹਾਡੀ ਗੱਲਬਾਤ ਜਿਹੜੇ ਨਾਲ ਸੀ ਉਸ ਵਕਤ ਜਦੋਂ ਐਕਸੀਡੈਂਟ ਹੋਇਆ?
ਨਹੀਂ, ਬਾਕੀ ਨਹੀਂ, ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਨਹੀਂ, ਕੋਈ ਕੋਈ ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ ਇਹ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ। ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ।
ਕਿਤੇ ਸਿਸਵਾ ਬੱਦੀ ਰੋਡ ਤੇ ਪ੍ਰੋਪਰ ਹੋਇਆ ਜੀ?
ਇਹ ਸ਼ਾਇਦ ਬੱਦੀ ਤੋਂ ਸਪਾਟ ਸਪੀਟੀ ਜਾਂ ਉੱਧਰ ਜਾ ਰਹੇ ਸੀਗੇ ਸ਼ਿਮਲੇ ਵੱਲੋਂ। ਹਾਂਜੀ ਹਾਂਜੀ ਹਾਂਜੀ।
ਸ਼ਿਮਲਾ ਰੋਡ ਤੇ। ਤੇ ਹੁਣ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਅ, ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ ਤਿੰਨ ਚਾਰ ਘੰਟੇ ਤੱਕ ਦੱਸਣਗੇ। ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਪਰ ਅਰਦਾਸ ਕਰੀਏ ਜੀ ਸਾਰੇ। Thank ਇਹ ਨਹੀਂ, ਹਜੇ ਮੂਵਮੈਂਟ ਨਹੀਂ ਹੋ ਰਹੀ।
ਕਿੰਨੇ ਵਿਅਕਤੀ ਸੀ ਟੋ- ਇਹ?
ਕਿੰਨੇ ਰਾਈਡਰ ਸੀ ਜੀ?
I think so ਪੰਜ ਜਣੇ ਸੀਗੇ।
ਪੰਜ।
ਹਾਂਜੀ ਹਾਂਜੀ। ਨਹੀਂ, ਹਜੇ ਕੁਛ ਨਹੀਂ ਕੁਛ ਨਹੀਂ ਕਹਿ ਸਕਦੇ ਜੀ ਅਜੇ ਤਾਂ, ਬਸ ਆਪਾਂ ਅਰਦਾਸ ਕਰੀਏ। ਠੀਕ ਹੈ ਜੀ, ਓਕੇ।
ਠੀਕ ਹੈ, ਠੀਕ ਹੈ।
ਅਸੀਂ ਤਾਂ ਪਰਮਾਤਮਾ ਅੱਗੇ ਪੋਜ਼ੀਟਿਵ ਸੋਚ ਰਹੇ ਹਾਂ ਕਿ ਪਰਮਾਤਮਾ ਠੀਕ ਕਰ ਦੇਵੇ। ਮੈਨੂੰ ਨਹੀਂ ਪਤਾ ਕਿੰਨੀ ਸੱਟ ਲੱਗੀ ਹੈ, ਕਿੰਨੀ ਜ਼ਿਆਦਾ, ਪਰ ਡਾਕਟਰ ਕਹਿ ਰਹੇ ਨੇ, ਕਹਿੰਦੇ ਵੀ ਰਿਕਵਰ ਹੋ ਜਾਊਗਾ। ਹਾਂਜੀ,
ਜੇਕਰ ਫੈਮਿਲੀ ਦੀ ਗੱਲ ਕਰੀਏ, ਫੈਮਿਲੀ ਨਾਲ ਗੱਲਬਾਤ ਹੋਈ?
ਫੈਮਿਲੀ ਨਾਲ ਗੱਲ ਨਹੀਂ ਹੋਈ ਜੀ। ਫੈਮਿਲੀ ਉਹਨਾਂ ਦੀ ਵਾਈਫ ਤੇ ਮਦਰ ਅੰਦਰ ਹੈ, ਉਹਨਾਂ ਦੇ ਨਾਲ ਨੇ। ਅੰਦਰ ਕੋਈ ਜਾ ਨਹੀਂ ਸਕਦਾ, ਸਾਰੇ ਬਾਹਰ ਖੜ੍ਹੇ ਨੇ। ਸੋ ਅਸੀਂ ਇੱਥੇ ਰਸ਼ ਬਹੁਤ ਜ਼ਿਆਦਾ, ਡਾਕਟਰ ਕਹੀ ਜਾਂਦੇ ਸਾਰੇ ਜਿਹੜੇ ਬਾਹਰ ਖੜ੍ਹੇ ਨੇ, ਉਹ ਕਹਿੰਦੇ ਉਹ ਰਸ਼ ਨਾ ਕਰੋ, ਅਤੇ ਇਸ ਕਰਕੇ ਅਸੀਂ ਥੱਲੇ ਆ ਗਏ ਹਾਂ।
ਇੱਕੋ ਫੀਲਡ ਦੇ ਹੋ, ਕਿੰਨੀ ਵਾਰ ਮਿਲ- ਮੁਲਾਕਾਤ ਹੋਈ?
ਨਹੀਂ, ਬਹੁਤ ਵਧੀਆ ਇਨਸਾਨ ਹੈ ਯਾਰ, ਬਹੁਤ ਵਧੀਆ। ਆਰਟਿਸਟਾਂ ਦਾ ਪਤਾ ਨਹੀਂ, I don't know ਕੀ ਆ ਇਹ, ਪਤਾ ਨਹੀਂ ਗ੍ਰਹਿ ਹੀ ਚੱਲੇ ਹੋਏ ਆ ਆਰਟਿਸਟਾਂ ਦੇ ਉੱਤੇ। ਪਰਮਾਤਮਾ ਵਾਹਿਗੁਰੂ, ਜੇ ਗਲਤੀ ਹੋ ਗਈ ਤਾਂ ਖਿਮਾ ਕਰ ਦੇ, ਮਤਲਬ ਮਾਫ ਕਰ ਦਿਓ। ਸੋ ਠੀਕ ਹੋ ਜੇ ਭਰਾ ਸਾਡਾ, ਬਸ ਇਹੀ ਦੁਆ।
ਬਿਲਕੁਲ। ਤੇ ਜ਼ਰੂਰ।
ਖਾਨ ਸਾਹਿਬ।